ਤੇ ਉਹਨਾਂ ਦੇ ਨਾ ਖਰੋ- ਨਿਸ਼ਾਨ ਖਰੋਂਡਿਆਂ ਦੇ ਵੀ ਹੈ ਜੀ।
ਭਾਈ, ਕੀ ਨਾਮ ਭਾਈ ਆਪਣਾ?
ਹਾਂਜੀ, ਵਿਨੇ ਮਲਹੋਤਰਾ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਭਾਜੀ ਬੰਬੇ ਨਗਰ, ਨੀਅਰ ਬਡਾਲਾ ਚੌਂਕ।
ਜੀ ਭਾਈ, ਕੀ ਮਾਮਲਾ ਕੀ ਹੈ ਸਾਰਾ ਦੱਸਿਓ ਮਾੜਾ ਜਿਹਾ।
ਮਾਮਲਾ ਇੰਦਾ ਹੈ ਜੀ, ਮੈਂ ਘਰੋਂ ਨਿਕਲਿਆ ਵਾਂ ਆਫਿਸ ਵਾਸਤੇ।
ਜੀ।
ਟਾਈਮ ਹੋਣਾ ਜੀ ਅੱਠ ਸਵਾ ਅੱਠ ਦੇ ਵਿੱਚ ਵਿੱਚ ਟਾਈਮ ਹੈ ਜੀ।
ਠੀਕ ਹੈ ਜੀ।
ਤੇ ਮੈਂ ਬਬਰੀਕ ਚੌਂਕ ਪਹੁੰਚਿਆ ਵਾਂ ਆਰਾਮ ਨਾਲ ਸਕੂਟਰ ਤੇ, ਪਿੱਛੋਂ ਬੰਦੇ ਆਏ, ਉਹਨੇ ਮੇਰੀ ਚੇਨੀ ਨੂੰ ਝਪੱਟਾ ਮਾਰਿਆ ਤੇ ਮੈਂ ਚੇਨੀ ਫੜੀ ਆਪ ਕੋਸ਼ਿਸ਼ ਕੀਤੀ ਵੇ ਤੇ ਮੈਂ ਨਾਲ ਹੀ ਨਾ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ, ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ।
ਕਰੀਬ ਕਿੰਨੇ ਜਾਣੇ ਸੀ ਉਹ?
ਬੰਦੇ ਦੋ ਸੀਗੇ ਜੀ ਤੇ ਮੋਟਰਸਾਈਕਲ ਮੇਰੇ ਹਿਸਾਬ ਨਾਲ ਪਲਸਰ ਸੀਗਾ ਜੀ, ਕਾਲੇ ਰੰਗ ਦਾ।
ਠੀਕ ਹੈ ਜੀ।
ਬਸ ਜੀ, ਮੈਂ ਇੰਨਾ ਕਿ ਮੈਨੂੰ ਪਤਾ ਹੈ ਕਿਉਂ ਮੈਂ ਡਿੱਗ ਗਿਆ ਸੀਗਾ, ਬੰਦਾ ਘਬਰਾ ਵੀ ਜਾਂਦਾ ਵਾ, ਇਹ ਹੋ ਗਿਆ।
ਥਾਣਾ ਕਿਹੜਾ ਪੈਂਦਾ ਭਾਈ?
ਥਾਣਾ ਪੰਜ ਨੰਬਰ ਪੈਂਦਾ ਜੀ।
ਸ਼ਿਕਾਇਤ ਸ਼ਿਕਾਇਤ ਦੇਤੀ ਥਾਣੇ ਭਾਈ ਤੁਸੀਂ?
ਹਾਂਜੀ।
ਥਾਣੇ ਸ਼ਿਕਾਇਤ ਦੇਤੀ ਤੁਸੀਂ ਭਾਈ?
ਹਾਂਜੀ, ਕੰਪਲੇਂਟ ਲਿਖਾਈ ਹੈ ਜੀ ਹੁਣੇ।
ਦੇਖਦੇ ਹੋ ਭਾਜੀ, ਹਲੇ ਸਵਾ ਦੱਸ ਦਿਓ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ, ਹਲੇ ਦਿਨ ਚੜਿਆ ਹੀ ਆ।
ਹਾਂ, ਦਿਨ ਚੜਿਆ ਹਲੇ, ਬਿਲਕੁਲ ਭਾਜੀ।
ਰਾਤ ਦਾ ਸਮਾਂ ਹੈ, ਕੋਈ ਕੁਛ ਵੀ।
ਮੈਂ ਤੁਹਾਨੂੰ ਉਹੀ ਤੇ ਕਹਿਣਾ ਪਿਆ ਭਾਜੀ, ਦਿਨ ਦਿਹਾੜੇ ਔਰ ਇੱਥੇ ਬਬਰੀਕ ਚੌਂਕ ਆਪਣਾ ਰਸ਼ ਕਿੰਨਾ ਹੈ ਲੋਕਾਂ ਦਾ ਇੱਥੇ ਭਾਜੀ। ਉੱਥੇ ਜਦੋਂ ਮੈਂ ਡਿੱਗਿਆ ਵਾਂ, ਨਾਲ ਹੀ ਬੰਦੇ ਇਕੱਠੇ ਹੋ ਗਏ, ਵੀਹ ਪੱਚੀ ਬੰਦੇ ਆ ਗਏ ਨਾਲ ਹੀ। ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕੀ ਕੰਮ ਹੁੰਦਾ, ਉਹ ਸਾਡੀ ਬੇਵਕੂਫੀ ਹੈ ਜੇ ਅਸੀਂ ਕਰੀਏ। ਦਿਨ ਦਿਹਾੜੇ ਜੇ ਕੋਈ ਲੇਟ ਜ਼ਿਆਦਾ ਤੜਕਾ ਵੀ ਨਹੀਂ ਹੈਗਾ, ਲੋਕੀ ਆਪਣੇ ਕੰਮ- ਕੰਮਾਂ ਜਾ ਰਹੇ ਆ। ਜੇ ਇਹ ਹਾਲ ਹੋਏਗਾ ਤੇ ਕੀ ਕਰਾਂਗੇ ਅਸੀਂ, ਦੱਸੋ?
ਬਿਲਕੁਲ, ਨਾਲ ਹੀ ਤੇ ਬਬਰੀਕ ਚੌਂਕ ਨਾਕਾ ਵੀ ਲੱਗਾ ਹੁੰਦਾ, ਫਿਰ ਵੀ ਏਡੀ ਵੱਡੀ ਘਟਨਾ ਹੋਣੀ, ਕੀ ਕਹਿੰਦੇ?
ਮੈਂ ਕੀ ਕਸੀਏ ਜੀ, ਅਸੀਂ ਫਿਰ ਚਲੋ ਇੰਨਾ ਮੇਰਾ ਬਚਾਅ ਹੋ ਗਿਆ ਜੀ। ਕੱਲ ਮੇਰਾ ਦਿਮਾਗ ਤੇ ਕਿਤੇ ਲੱਗ ਜਾਂਦੀ, ਕੁਛ ਲੱਗ ਜਾਂਦੀ, ਮੈਂ ਕਿੱਥੇ ਜਾਂਦਾ ਜੀ? ਕੋਈ ਪੱਥਰ ਤੇ ਮੈਂ ਡਿੱਗ ਜਾਂਦਾ, ਸਾਡਾ ਮਿਸ ਹੈਪਨਿੰਗ ਹੋ ਜਾਂਦੀ। ਫੇਰ ਜਨਾਨੀ ਹੈ ਤਾਂ ਮਤਲਬ ਸਕੂਟਰ ਤੇ ਜਾਂਦੀ, ਉਹ ਤਾਂ ਫਿਰ ਮਰਨਾ ਹੀ ਮੌਤ ਹੀ ਹੈ ਫਿਰ ਤੇ ਭਾਜੀ।
ਕਿੱਦਾਂ ਦੇਖਦੇ ਹੋ ਕਿ ਘਰੋਂ ਨਿਕਲਣਾ ਵੀ ਬੜਾ ਇਸ ਹਾਲੇ ਦਿਨ ਚੜਿਆ ਹੀ ਆ, ਸਵਾ ਅੱਠ ਹੋਏ ਨੇ।
ਉਹ ਔਖਾ ਹੀ ਜਾਂਦਾ ਪਿਆ ਭਾਜੀ। ਬਿਲਕੁਲ ਹੈ ਜੀ।
ਅੱਠ ਸਵਾ ਅੱਠ ਦੇ ਵਿੱਚ ਜਿਹੜੀ ਇਹ ਵਾਰਦਾਤ ਹੋ ਗਈ ਹੈ।
ਹਾਂ। ਮੈਂ ਤੁਹਾਨੂੰ ਇਹ ਤੇ ਕਹਿ ਰਿਹਾ ਹੈ ਨਹੀਂ, ਰੱਬ ਜਾਣੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਦਿਨ ਦਿਹਾੜੇ ਹਿੰਮਤ ਬੜੀ ਉਹਨਾਂ ਦੀ।
ਚੋਰਾਂ ਨੂੰ ਕੋਈ ਪੁਲਿਸ ਦਾ ਕੋਈ ਹੈ ਨਹੀਂ
ਠੀਕ ਹੈ ਜੀ।
ਬੰਦਾ ਰਾਤੀ ਵੀ ਕਵੇ ਤੇ ਹੋਵੇ ਗੱਲ।
ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਜੀ, ਹੁਣ ਇਨਕੁਆਇਰੀ ਕਰਨ ਜੀ, ਇਹਨਾਂ ਨੂੰ ਫੜਿਆ ਜਾਵੇ ਹੁਣ।
ਨਹੀਂ, ਅੱਗੇ ਵੀ ਬੜੀਆਂ ਲੁੱਟ ਖੋਹਾਂ ਹੋਈਆਂ ਵਾ, ਪਰ ਥੋੜ੍ਹੇ ਦਿਨ ਪਹਿਲਾਂ ਭਾਰੂ ਕੈਂਪ 'ਚ ਹੋਈ ਆ, ਉਸ ਤੋਂ ਬਾਅਦ ਲਾਗੇ ਛਾਗੇ ਚੋਰੀਆਂ ਹੋ ਰਹੀਆਂ। ਮਤਲਬ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵਧਦੇ ਨਜ਼ਰ ਆ
ਵਧੀ ਜਾਂਦੇ ਪਏ ਨੇ, ਬਿਲਕੁਲ ਹੈ ਜੀ। ਦੇਖ ਲਓ, ਕਰੋੜ ਰੁਪਏ ਦੀ ਚੋਰੀ ਥੋੜੀ ਨਹੀਂ ਹੁੰਦੀ ਬਾਊ ਜੀ। ਦੇਖੋ, ਉਹ ਵੀ ਕੈਸ਼। ਫਿਰ ਬੰਦੇ ਫੜੇ ਫੜੇ ਇਹਨਾਂ ਨੇ, ਟਰੇਸ ਕੀਤੇ ਨੇ ਤੇ ਫਿਰ ਨਹੀਂ ਲੋਕ ਡਰਦੇ ਪਏ। ਦੇਖ ਲਓ, ਹੁਣ ਤੇ ਅੱਜ ਕੱਲ ਦੇਖੋ ਭਾਜੀ, ਕੈਮਰੇ ਹਰ ਜਗ੍ਹਾ ਹੋ ਗਏ ਨੇ। ਹੁਣ ਬੰਦਾ ਟਰੇਸ ਕਰਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਉਹ ਹਰ ਦੁਕਾਨ ਦੇ ਬਾਹਰ ਕੈਮਰੇ ਹੈ, ਸਭ ਕੁਝ ਹੈ। ਦੇਖੋ, ਕਲਿਊ ਤੇ ਮਿਲ ਹੀ ਜਾਣਾ ਕੋਈ ਨਾ ਕੋਈ, ਮੋਟਰਸਾਈਕਲ ਹੈਗਾ ਵਾ, ਕੁਛ ਨਾ ਕੁਛ ਤੇ ਹੋਏਗਾ ਹੀ। ਬਾਕੀ ਵਿਸ਼ਵਾਸ ਹੈਗਾ ਜੀ ਪ੍ਰਸ਼ਾਸਨ, ਦੇਖੋ ਨਾਲ ਕੀ ਕਰਦੇ ਨੇ। ਬਾਕੀ ਹੁਣੇ ਆਏ ਆ, ਕੰਪਲੇਂਟ ਉਹਨਾਂ ਨੇ ਲਿਖ ਲਈ ਸਾਡੀ ਤੇ ਹੁਣ ਆਪਾਂ ਕੈਮਰੇ ਕੁਮਰੇ ਕਹਿੰਦੇ ਸੀਸੀਟੀਵੀ ਚੈੱਕ ਕਰਦੇ ਆ।
ਠੀਕ ਹੈ ਜੀ।
ਹਾਂਜੀ ਸਰ, ਕੀ ਸੂਚਨਾ ਕੀ ਆਈ ਸੀਗੀ ਜੀ?
ਇੱਕ ਪਰਸਨ ਹੈ ਵਿਨੇ ਮਲਹੋਤਰਾ, ਉਹ ਆਪਣੇ ਦਫ਼ਤਰ ਨੂੰ ਜਾ ਰਿਹਾ ਸੀ ਬਸਤੀ ਨੂੰ।
ਜੀ।
ਤੇ ਜਦੋਂ ਜਾ ਰਿਹਾ ਸੀ ਆਪਣੇ ਰਵਿਦਾਸ ਚੌਂਕ ਤੋਂ ਬਬਰੀਕ ਚੌਂਕ ਤੋਂ ਨੇੜੇ ਬਬਰੀਕ ਚੌਂਕ ਉਹਦੀ ਚੈਨ ਪਈ ਸੀ ਗਲੇ 'ਚ। ਉਹਦੇ ਦੱਸਣ ਮੁਤਾਬਕ ਦੋ ਮੁੰਡੇ ਪਲਸਰ ਤੇ ਸਵਾਰ ਸੀ, ਉਹ ਉਹਦੀ ਚੈਨ ਸਨੈਚ ਕਰਕੇ ਚਲੇ ਗਏ ਨੇ।
ਜੀ। ਕਿੱਦਾਂ ਦੇਖਦੇ ਹੋ ਸਰ, ਹਾਲੇ ਦਿਨ ਚੜਿਆ ਹੀ ਆ, ਅੱਠ ਸਵਾ ਅੱਠ ਦੇ ਕਰੀਬ ਜਿਹੜੇ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵਧਦੇ ਨਜ਼ਰ ਆ ਰਹੇ ਨੇ।
ਜਿਹੜੇ ਹੈਗੇ ਉਹਨਾਂ ਨੂੰ ਕਾਬੂ ਕਰਾਂਗੇ ਜੀ, ਠੀਕ ਹੈ। ਬਾਕੀ ਦੇਖਦੇ ਕੈਮਰੇ ਵਗੈਰਾ ਖਰਾਲਦੇ ਪਏ ਆ, ਇਹਨਾਂ ਨੂੰ ਨਾਲ ਲੈ ਕੇ ਚੱਲੇ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜੀ?
ਨਹੀਂ, ਫਿਲਹਾਲ ਦੀ ਘੜੀ ਨਹੀਂ। ਪਹਿਲਾਂ ਇਹਨਾਂ ਦਾ ਰੂਟ ਦੇਖਾਂਗੇ, ਕਿਹੜੇ ਰੂਟ ਤੋਂ ਇਹ ਆਉਂਦੇ ਆ, ਕਿੱਥੋਂ ਇਹਨਾਂ ਦੇ ਪਿੱਛੇ ਲੱਗੇ ਆ। ਉੱਥੋਂ ਪ੍ਰੋਪਰ ਕੈਮਰੇ ਦੀ ਕਲੈਰਿਟੀ ਲੈ ਕੇ ਫਿਰ ਉਸ ਤੋਂ ਬਾਅਦ।
ਤੇ ਕੁਛ ਹੀ ਕਦਮਾਂ ਤੇ ਸਰ ਨਾਕਾ ਵੀ ਲੱਗਦਾ, ਕੁਛ ਹੀ ਕਦਮਾਂ ਤੇ ਥਾਣਾ ਵੀ ਹੈਗਾ। ਕਿੱਦਾਂ ਦੇਖਦੇ ਹੋ ਕਿ ਜਿਹੜੇ ਕਿ ਚੋਰਾਂ ਚੋਰਾਂ ਵੱਲੋਂ ਜਿਹੜੀ ਲਗਾਤਾਰ ਵਾਰਦਾਤਾਂ?
ਸਵੇਰ ਦਾ ਟਾਈਮ ਸੀ, ਫਿਲਹਾਲ ਦੀ ਘੜੀ ਤੇ ਇਹਨਾਂ ਦੀ ਸ਼ਿਫਟ ਚੇਂਜ ਪੀਸੀਆਰ ਦੀ ਹੁੰਦੀ ਆ, ਇਹ ਤੱਕ ਨਾਕਾ ਨਹੀਂ ਕੋਈ ਲੱਗਾ ਸੀ।
ਮੈਂ ਉਹੀ ਕਹਿ ਰਿਹਾ ਸਰ, ਘਰੋਂ ਨਿਕਲਣਾ ਵੀ ਕਾਫੀ ਮੁਸ਼ਕਲ ਹੋ ਚੁੱਕਾ। ਸਵੇਰ ਦਾ ਸਵਾ ਅੱਠ ਵਜੇ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ ਕਿ ਬੰਦਾ ਘਰੋਂ ਨਿਕਲਣਾ ਵੀ ਇੱਦਾਂ ਕਿ ਚੋਰ ਜਿਹੜੇ ਕਿ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ।
ਕੋਈ ਗੱਲ ਨਹੀਂ, ਵੈਰੀਫਾਈ ਕਰਕੇ ਇਹਨਾਂ ਨੂੰ ਕਾਬੂ ਕਰਾਂਗੇ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੈਲੋ।